ਆਪਣੇ ਘਰ ਤੋਂ ਇਹ ਮੰਦਿਰ ਤੱਕ ਜਿਹੜਾ ਆਉਣਾ ਸੀਗਾ ਤੇ ਮੈਨੂੰ ਭਾਈ ਹੁਣੀ ਬਾਹਰ ਜਿਹੜਾ ਮਿਲੇ ਸੀਗੇ ਤੇ ਮੈਂ ਉਹਨਾਂ ਨੂੰ ਹੱਥ ਦੇ ਕੇ ਖਿਲਾਰਿਆ ਵਾ ਤੇ ਮੈਂ ਉਹਨਾਂ ਨੂੰ ਪੁੱਛਿਆ, ਉਦੋਂ ਕੁਛ ਨਹੀਂ ਹੈਗਾ ਤੇ ਮੈਂ ਗੱਡੀ 'ਚ ਬਹਿ ਗਿਆ ਉਹਨਾਂ ਦੀ ਆਟੋ ਜੀ 'ਚ। ਤੇ ਜਦੋਂ ਮੰਦਿਰ ਦੇ ਬਾਹਰ ਪਹੁੰਚਿਆ ਵਾਂ ਤਾਂ ਮੈਂ ਭਾਈ ਉਹਨਾਂ ਨੂੰ ਉਦੋਂ ਪੁੱਛਿਆ ਕਿ ਕੀ ਸੇਵਾ ਵਾ, ਤੇ ਭਾਈ ਉਹਨਾਂ ਨੇ ਮਨਾ ਕਰਤਾ ਪੇਮੈਂਟ ਲੈਣ ਤੋਂ। ਤੇ ਮੈਨੂੰ ਉਦੋਂ ਲੱਗਾ ਭਾਈ ਹੁਣੀ ਮਜ਼ਾਕ ਜਿਹਾ ਕਰ ਰਿਹਾ ਤੇ ਮੈਂ ਉਹਨਾਂ ਨੂੰ ਇੱਕ ਦੋ ਵਾਰੀ ਕਿਹਾ ਤੇ ਉਹਨਾਂ ਨੇ ਫਿਰ ਮੈਨੂੰ ਦੱਸਿਆ ਕਿ ਮੈਂ 21 ਤੇ 22 ਜਨਵਰੀ ਨੂੰ ਜਿਹੜਾ ਹੈਗਾ ਉਹ ਅਯੋਧਿਆ ਦੇ ਰਾਮ ਮੰਦਿਰ ਕਰਕੇ ਮੈਂ ਜਿਹੜੀ ਹੈਗੀ ਆ ਫ੍ਰੀ ਸੇਵਾ ਕਰ ਰਿਹਾ ਵਾਂ।
ਸੇਵਾ ਇਹੀ ਆ, ਰਾਮ ਮੰਦਿਰ ਦੀ ਖੁਸ਼ੀ ਦੇ ਵਿੱਚ ਮੈਂ ਆਪਣੇ ਮੇਰੇ ਮਨ 'ਚ ਆਇਆ ਵੀ ਮੈਂ 2 ਦਿਨ ਆਪਣੇ ਆਟੋ 'ਚ ਲੋਕਾਂ ਨੂੰ ਬਿਠਾ ਕੇ ਤੇ ਫ੍ਰੀ ਸੇਵਾ ਕਰਾਂ। ਮੇਰਾ ਨਾਮ ਭਾਜੀ ਰੋਹਿਤ ਕੁਮਾਰ ਹੈ ਜੀ। ਤੇ ਸੇਵਾ ਇਹੀ ਆ, ਰਾਮ ਮੰਦਿਰ ਦੀ ਖੁਸ਼ੀ ਦੇ ਵਿੱਚ ਮੈਂ ਆਪਣੇ ਮੇਰੇ ਮਨ 'ਚ ਆਇਆ ਵੀ ਮੈਂ 2 ਦਿਨ ਆਪਣੇ ਆਟੋ 'ਚ ਲੋਕਾਂ ਨੂੰ ਬਿਠਾ ਕੇ ਤੇ ਫ੍ਰੀ ਸੇਵਾ ਕਰਾਂ।
ਕਿੰਨੇ ਚਿਰ ਤੋਂ ਸੇਵਾ ਕਰ ਰਹੇ ਤੇ ਕਿੰਨੇ ਤੱਕ ਜਾਰੀ ਰਹੇਗੀ?
ਇਹ 21 ਤਰੀਕ ਨੂੰ ਸਰ ਤੇ 22 ਤਰੀਕ ਨੂੰ 2 ਦਿਨ ਹੀ ਆ।
ਕਿੰਨੀ ਖੁਸ਼ੀ ਹੈ ਮਨ ਦੇ ਵਿੱਚ ਜਿਹੜਾ ਰਾਮ ਮੰਦਿਰ ਬਣਨ ਜਾ ਰਿਹਾ?
ਖੁਸ਼ੀ ਭਾਜੀ ਇਹ ਬਹੁਤ ਜ਼ਿਆਦਾ ਹੈ, ਇਸੇ ਕਰਕੇ ਤੇ 2 ਦਿਨ ਸੇਵਾ ਲਾਈ ਹੈ ਸਰ।
ਹੋਰ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਜਾਂ ਤੁਹਾਡੇ ਵੱਲ ਵੇਖ ਕੇ ਕੋਈ ਹੋਰ ਵੀ ਕਰ ਰਹੇ ਨੇ ਇੱਦਾਂ ਸੇਵਾ?
ਹਾਂਜੀ ਹਾਂਜੀ ਸਰ, ਮੈਂ ਪੁਰਾਣੇ ਅੱਡੇ ਯੂਨੀਅਨ ਆ ਆਪਣੀ, ਉੱਥੇ ਆਟੋ ਲਗਾਉਣਾ ਪੁਰਾਣੇ ਅੱਡੇ ਕੁੜੀ ਕੰਨਿਆ ਸਕੂਲ ਦੇ ਲਾਗੇ। ਉੱਥੇ ਮੇਰੇ ਵੱਲ ਦੇਖ ਕੇ 15 ਜਣੇ ਹੋਰ ਮੇਰੇ ਵੱਲ ਦੇਖ ਕੇ ਤੇ ਕੱਲ੍ਹ ਕਹਿੰਦੇ ਸਾਡੀ ਵੀ ਕੱਲ੍ਹ ਫ੍ਰੀ ਸੇਵਾ 'ਚ ਲਵਾ ਦੇ। ਉੱਥੇ ਜਿਹੜੀ ਸ਼ੋਭਾ ਯਾਤਰਾ ਨਿਕਲਣੀ ਹੈ ਨਾ ਸ਼ਹਿਰ ਦੇ ਵਿੱਚ ਸਨਾਤਨ ਧਰਮ ਦੀ, ਤੇ ਉਹਦੇ ਵਿੱਚ ਕਹਿੰਦੇ ਅਸੀਂ ਵੀ ਯੋਗਦਾਨ ਪਾਉਣਾ ਚਾਹੁੰਦੇ ਹਾਂ ਤੇ ਸਾਡੀ ਵੀ ਗੱਡੀਆਂ ਕਰਾ ਦਿਓ।
ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ ਤੇ ਪਰਿਵਾਰ ਨੂੰ ਦੱਸ ਕੇ ਆਏ ਹੋ ਵੀ ਇੱਦਾਂ ਸੇਵਾ ਕਰਨੀ ਹੈ, ਕੀ ਕਹਿੰਦੇ ਪਰਿਵਾਰ?
ਹਾਂਜੀ ਹਾਂਜੀ, ਪਰਿਵਾਰ ਦੇ ਵਿੱਚ ਮੈਂ ਆ, ਮੇਰੀ ਵਾਈਫ ਆ, 2 ਬੱਚੇ ਆ, ਇੱਕ ਬੇਟਾ ਇੱਕ ਬੇਟੀ ਆ। ਤੇ ਉਹਨਾਂ ਨੂੰ ਮੈਂ ਦੱਸਿਆ ਸੀਗਾ ਤੇ ਉਹ ਕਹਿੰਦੇ ਕੋਈ ਨਹੀਂ, ਵਧੀਆ ਗੱਲ ਆ, ਖੁਸ਼ੀ ਦੀ ਗੱਲ ਆ।
ਕੀ ਮੈਸੇਜ ਦੇਣਾ ਚਾਹੋਗੇ ਜਾਂ ਹੋਰ ਸ਼ਰਧਾਲੂਆਂ ਨੂੰ?
ਸ਼ਰਧਾਲੂਆਂ ਨੂੰ ਮੈਸੇਜ ਇਹੋ ਹੀ ਆ ਵੀ ਚਲੋ ਸਾਲ ਦੇ ਵਿੱਚ ਕਿਤੇ ਇਹੋ ਜਿਹਾ ਸੇਵਾ ਕਰਨ ਦਾ ਮੌਕਾ ਮਿਲੇ ਤੇ ਜ਼ਰੂਰ ਕਰਨੀ ਚਾਹੀਦੀ ਹੈ।
ਇਸ ਤਿਉਹਾਰ ਨੂੰ ਜਿਹੜਾ ਕੱਲ੍ਹ ਦਾ ਦਿਨ ਉਹਨਾਂ ਨੂੰ ਕਿਸ ਤਰ੍ਹਾਂ ਮਨਾਉਣਾ ਚਾਹੀਦਾ ਹੈ?
ਬਹੁਤ ਖੁਸ਼ੀ ਨਾਲ ਸਰ, ਦੀਵਾਲੀ ਵਾਂਗੂ ਮਨਾਉਣਾ ਚਾਹੀਦਾ ਜੀ।
ਆਪਣੇ ਘਰ ਤੋਂ ਇਹ ਮੰਦਿਰ ਤੱਕ ਜਿਹੜਾ ਆਉਣਾ ਸੀਗਾ ਤੇ ਮੈਨੂੰ ਭਾਈ ਹੁਣੀ ਬਾਹਰ ਜਿਹੜਾ ਮਿਲੇ ਸੀਗੇ ਤੇ ਮੈਂ ਉਹਨਾਂ ਨੂੰ ਹੱਥ ਦੇ ਕੇ ਖਿਲਾਰਿਆ ਵਾ ਤੇ ਮੈਂ ਉਹਨਾਂ ਨੂੰ ਪੁੱਛਿਆ, ਉਦੋਂ ਕੁਛ ਨਹੀਂ ਹੈਗਾ ਤੇ ਮੈਂ ਗੱਡੀ 'ਚ ਬਹਿ ਗਿਆ ਉਹਨਾਂ ਦੀ ਆਟੋ ਜੀ 'ਚ। ਤੇ ਜਦੋਂ ਮੰਦਿਰ ਦੇ ਬਾਹਰ ਪਹੁੰਚਿਆ ਵਾਂ ਤਾਂ ਮੈਂ ਭਾਈ ਉਹਨਾਂ ਨੂੰ ਉਦੋਂ ਪੁੱਛਿਆ ਕਿ ਕੀ ਸੇਵਾ ਵਾ, ਤੇ ਭਾਈ ਉਹਨਾਂ ਨੇ ਮਨਾ ਕਰਤਾ ਪੇਮੈਂਟ ਲੈਣ ਤੋਂ। ਤੇ ਮੈਨੂੰ ਉਦੋਂ ਲੱਗਾ ਭਾਈ ਹੁਣੀ ਮਜ਼ਾਕ ਜਿਹਾ ਕਰ ਰਿਹਾ ਤੇ ਮੈਂ ਉਹਨਾਂ ਨੂੰ ਇੱਕ ਦੋ ਵਾਰੀ ਕਿਹਾ ਤੇ ਉਹਨਾਂ ਨੇ ਫਿਰ ਮੈਨੂੰ ਦੱਸਿਆ ਕਿ ਮੈਂ 21 ਤੇ 22 ਜਨਵਰੀ ਨੂੰ ਜਿਹੜਾ ਹੈਗਾ ਉਹ ਅਯੋਧਿਆ ਦੇ ਰਾਮ ਮੰਦਿਰ ਕਰਕੇ ਮੈਂ ਜਿਹੜੀ ਹੈਗੀ ਆ ਫ੍ਰੀ ਸੇਵਾ ਕਰ ਰਿਹਾ ਵਾਂ। ਤੇ ਇਹਦੇ 'ਚ ਇਸ ਕਰਕੇ ਭਾਈ ਉਹਨਾਂ ਨੇ ਕੋਈ ਮੇਰੇ ਕੋਲ ਪੈਸਾ ਨਹੀਂ ਲਿਆ ਤੇ ਮੈਂ ਇੱਕ ਦੋ ਵਾਰੀ ਕੋਸ਼ਿਸ਼ ਕੀਤੀ ਹੈ ਦੇਣ ਦੀ ਤੇ ਉਹਨਾਂ ਨੇ ਮਨਾ ਕਰਤਾ ਵਾ। ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵਾਂ ਕਿ ਜੋ ਅਯੋਧਿਆ ਦੇ ਕਰਕੇ ਸਾਰੀ ਇੰਡੀਆ ਦੇ ਵਿੱਚ ਜੋ ਪੂਰੀ ਦੁਨੀਆ ਦੇ ਵਿੱਚ ਜੋ ਮਾਹੌਲ ਹੈਗਾ ਵਾ, ਉਹਨੂੰ ਦੇਖਦਿਆਂ ਹੋਇਆਂ ਬਾਕੀਆਂ ਨੂੰ ਵੀ ਜਿਹੜੀ ਹੈਗੀ ਆ ਥੋੜ੍ਹਾ ਬਹੁਤਾ ਯੋਗਦਾਨ ਜਿਹੜਾ ਹੈਗਾ ਉਹ ਜ਼ਰੂਰ ਕੋਈ ਨਾ ਕੋਈ ਕਿਸੇ ਚੀਜ਼ 'ਚ ਕਰਨਾ ਚਾਹੀਦਾ। ਤੇ ਮੈਨੂੰ ਇਸ ਵੀਰ ਵੱਲ ਵੇਖ ਕੇ ਬੜੀ ਖੁਸ਼ੀ ਹੋਈ ਆ ਕਿ ਜਿਹੜਾ ਵੀਰ ਨੇ ਫ੍ਰੀ ਸੇਵਾ ਕੀਤੀ ਹੋਈ ਹੈ ਇੱਕ ਦੋ ਇਹ ਵੀ 21 ਤੇ 22 ਤਰੀਕ ਦੇ ਲਈ।
ਅਤੇ ਸਾਰੇ ਸ਼ਹਿਰ ਵਾਸੀ, ਪੂਰੇ ਦੇਸ਼ ਵਾਸੀਆਂ ਨੂੰ ਜੈ ਸ਼੍ਰੀ ਰਾਮ। ਜੋ ਮੇਰੇ ਭਰਾ ਨੇ ਫ੍ਰੀ ਉਪਰਾਲਾ ਕੀਤਾ ਵਾ ਨਾ ਕਿ ਮੈਂ 2 ਦਿਨ ਵਾਸਤੇ ਪੂਰੀ ਫ੍ਰੀ ਸੇਵਾ ਕਰਾਂਗਾ, ਈ ਰਿਕਸ਼ਾ ਪੂਰਾ ਆਪਣਾ ਉਹਨੇ ਇੱਥੇ ਬਕਾਇਦਾ ਸਟੀਕਰ ਤੱਕ ਲਵਾਏ ਨੇ ਕਿ ਮੈਂ ਫ੍ਰੀ ਸੇਵਾ ਦੇਵਾਂਗਾ ਪੂਰੇ ਸ਼ਹਿਰ ਵਾਸੀਆਂ ਨੂੰ, ਜਿਹੜਾ ਮਰਜ਼ੀ ਇਹਦੇ ਵਿੱਚ ਆ ਕੇ ਬਹਿ ਸਕਦਾ ਹੈ, ਪੂਰੇ ਸ਼ਹਿਰ 'ਚ ਜਿੱਥੇ ਮਰਜ਼ੀ ਆ ਜਾ ਸਕਦਾ ਹੈ। ਬਾਕੀ ਇਹ ਭਰਾ ਨੂੰ ਵੇਖ ਕੇ ਮੈਂ ਬਹੁਤ ਖੁਸ਼ ਹੋਇਆ ਕਿ ਇਹਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਆਪਣਾ ਈ ਰਿਕਸ਼ਾ ਫ੍ਰੀ ਚਲਾਇਆ ਵਾ ਜੀ।